ਅਸੀਂ ਤਾਂ ਤਬਾਹ ਹੋ ਗਏ ਜੀ, ਸਾਡੀ ਤਾਂ ਰੋਟੀ ਖੋਹ ਗਈ ਜੀ, ਸਾਡੀ ਤਾਂ ਰੋਟੀ ਖੋਹ ਲਈ ਰੱਬ ਨੇ। ਇੱਥੋਂ ਹੀ ਅਸੀਂ ਤਾਂ ਕਰਨਾ ਸੀ।
ਵੀਰੇ, ਕੀ ਨਾਮ ਹੈ?
ਹਰਜੀਤ ਸਿੰਘ ਵੀਰੇ।
ਹਰਜੀਤ ਸਿੰਘ ਜੀ, ਕੀ ਘਟਨਾ ਕੀ ਹੋਈ ਤੇ ਕਿਵੇਂ ਪਤਾ ਲੱਗਿਆ ਵੀ ਇਹ ਅੱਗ ਲੱਗੀ ਹੈ?
ਇਹ ਮੇਰੇ ਪਾਪਾ ਜੀ ਉੱਠੇ ਸੀ ਰਾਤ ਨੂੰ ਗੇੜਾ ਕੱਢਣ, ਕੁਦਰਤੀ ਉਹ ਜਾਗਦੇ ਹੀ ਰਹਿੰਦੇ ਥੋੜ੍ਹਾ ਜਿਹਾ ਬਿਮਾਰ ਰਹਿਣ ਕਰਕੇ। ਉਹਨਾਂ ਨੇ ਦੇਖਿਆ ਧੂੰਆਂ ਨਿਕਲੀ ਜਾਂਦਾ ਇੱਥੋਂ। ਮੈਂ ਜੋਬ ਵੀ ਕਰਦਾ ਫਾਇਰ ਬ੍ਰਿਗੇਡ 'ਚ। ਉਹ ਚੱਕਰ 'ਚ ਅਸੀਂ ਫਿਰ ਕਾਲ ਕੀਤੀ, ਉਦੋਂ ਨੂੰ ਕਾਲ ਪਹਿਲਾਂ ਵੀ ਜਾ ਚੁੱਕੀ ਸੀ ਉਹਨਾਂ ਨੂੰ। ਉਦੋਂ ਨੂੰ ਸਮਾਂ ਕੋਈ ਜ਼ਿਆਦਾ ਹੀ ਹੋ ਚੁੱਕਿਆ ਸੀ ਅੱਗ ਲੱਗੀ ਨੂੰ। ਆ ਕੇ ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇੱਕ ਲੱਗੀ ਹੈ ਜੀ। ਹਾਂ, ਕੰਟਰੋਲ ਕਰ ਲਿਆ, ਪਰ ਉਦੋਂ ਨੂੰ ਪਹਿਲਾਂ ਹੀ ਨੁਕਸਾਨ ਜ਼ਿਆਦਾ ਹੋ ਚੁੱਕਿਆ ਸੀਗਾ। ਟਾਈਮ ਟਾਈਮ ਲੇਟ ਪਤਾ ਲੱਗਾ ਅੱਗ ਦਾ ਜੀ। ਜਿਵੇਂ ਰੌਲਾ ਪਿਆ, ਹੌਲੀ ਹੌਲੀ ਜਿਵੇਂ ਆਈ ਗਿਆ, ਉਵੇਂ ਕੰਟਰੋਲ ਤਾਂ ਕੀਤਾ, ਪਰ ਉਦੋਂ ਨੂੰ ਸੜ ਕੇ ਸੁਆਹ ਹੋ ਗਿਆ ਸਾਰਾ ਕੁਝ। ਹਾਂਜੀ।
ਅੰਕਲ ਜੀ, ਕੀ ਨਾਮ ਹੈ ਤੇ ਕੀ ਘਟਨਾ ਕੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ। ਰਾਤ ਨੂੰ ਤਿੰਨ ਕੁ ਵਜੇ ਮੈਨੂੰ ਫੋਨ ਗਿਆ ਵੀ ਦੁਕਾਨ ਤੇ ਅੱਗ ਲੱਗੀ ਪਈ ਹੈ। ਆ ਕੇ ਅਸੀਂ ਸ਼ਟਰ ਇੱਕ ਖੋਲ੍ਹਿਆ, ਦੂਜਾ ਖੋਲ੍ਹਿਆ ਨਹੀਂ, ਲਾਲ ਹੋਇਆ ਪਿਆ ਸੀਗਾ। ਫਿਰ ਫਾਇਰ ਬ੍ਰਿਗੇਡ ਵਾਲੇ ਆਏ, ਉਹਨਾਂ ਨੇ ਪਾਟਿਆ ਸ਼ਟਰ, ਪੱਟ ਕੇ ਖੋਲ੍ਹਿਆ, ਪੱਤੀਆਂ ਕੱਢੀਆਂ, ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ।
ਅੰਕਲ, ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਕੁ ਹੈ?
ਸਮਾਨ ਇਹ ਨੌਂ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਅਸੀਂ।
ਕਰਿਆਨੇ ਦਾ ਸੀ ਜਾਂ ਕੁਛ?
ਕਰਿਆਨਾ, ਮਨਿਆਰੀ, ਖਾਣ ਪੀਣ ਦਾ, stationery, confectionery, bakery, cold drink, ਦੋ ਫਰਿੱਜਾਂ ਸੀ ਜੀਆਂ ਵੱਡੀਆਂ। ਕੁਛ ਨਹੀਂ ਬਚਿਆ ਜੀ।
ਸਭ ਕੁਛ।